brought to by silver pumps top quality or consistent performance ke liye sirf silver pumps naam yaad rakhna par bandhak committee diye vallon hi eh laher chal rahi a shatrashaya shri akal tak sahab di a aur main ede te vishesh benti sare pracharakan nu kiti a dhaddiyan wale je oh panth di mukh dhara ch aan ke paramparama di gal karde ha aur akal tak sahab di sarv dharm prachar de khetar de vich pher challan eh meri rij a amrit sanchar ਉਹ ਪਿੰਡ-ਪਿੰਡ ਕਰਾਉਣ ਜੇ ਵੀ ਉਹਨਾਂ ਦਾ ਇੱਕ ਬਿਆਨ ਆਇਆ ਕਿ ਮੈਂ ਆਪ ਖੁਦ ਪੰਜਾਂ ਪਿਆਰਿਆਂ 'ਚ ਸ਼ਾਮਲ ਹੋਊਂਗਾ ਤੇ ਜਦੋਂ ਪੰਜ ਬਾਣੀਆਂ ਦਾ ਪਾਠ ਹੁੰਦਾ ਉਹਦੇ 'ਚ ਜਪਜੀ ਸਾਹਿਬ ਜ압 ਸਾਹਿਬ ਸਬ ਪ੍ਰਸਾਦ ਸਬਈਏ ਕਬੀਓ ਬਾਣ 'ਚ ਬੇਨਤੀ ਚੌਪਈ ਤੇ ਅਨੰਦ ਸਾਹਿਬ ਉਹਨਾਂ ਨੇ ਇਹ ਕਿਹਾ ਵੀ ਮੈਂ ਵੀ ਸ਼ਾਮਲ ਹੋਊਂਗਾ ਮੈਨੂੰ ਵਧੀਆ ਲੱਗਾ ਉਹ ਵੀ ਇਹ ਮਹਿਸੂਸ ਕਰਦੇ ਆ ਕਿ ਹੁਣ ਸਮਾਂ ਇਕੱਠੇ ਹੋ ਕੇ ਚੱਲਣ ਦਾ ਵਾ ਉਹ ਵੀ ਅਕਾਲ ਤਖਤ ਸਾਹਿਬ ਤੇ ਆਉਣ ਆਪਣਾ ਪੱਖ ਲੈ ਕੇ ਪੰਜ ਸਿੰਘ ਸਹਿਬਾਨਾਂ ਦੀ ਕਤਰਤਾ ਜੋ ਉਹਨਾਂ ਦਾ ਵੀ ਮਸਲਾ ਵਿਚਾਰਿਆ ਜਾਊਗਾ ਗੁਰੂ ਸਾਡਾ ਗਲੇ ਲਾਉਂਦਾ ਵਾ ਸਾਰਿਆਂ ਨੂੰ ਗੁਰੂ ਨੇ ਗਲੇ ਲਾਉਣ ਲਈ ਆਖਿਆ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਇਹ ਬਿਰਧ ਸੁਆਮੀ ਸੰਧਾ ਜਿਹੜਾ ਵੀ ਸ਼ਰਨ ਆਊਗਾ ਗੁਰੂ ਨੇ ਗਲੇ ਲਾਇਆ ਧਰਮ ਪ੍ਰਚਾਰ ਦੇ ਲਹਿਰ ਦੇ ਤਹਿਤ ਮੈਂ ਚਾਹੁੰਨਾ ਮੈਂ ਭਾਵੇਂ ਬਾਬਾ ਦਲੇਰ ਸਿੰਘ ਖੇੜੀ ਵਾਲੇ ਆਇਦਰ ਡਾਕਟਰ ਸ਼ਿਵ ਸਿੰਘ ਹੁਣੀ ਆ ਹੋਰ ਵੀ ਬੜੇ ਪ੍ਰਚਾਰਕ ਹੈਗੇ ਨੇ ਨਾਮੀ ਉਹ ਸਾਰੇ ਦੇ ਸਾਰੇ ਜਿਹੜੇ ਰੋਜ਼ ਹੀ ਬੋਲਦੇ ਆ ਉਹ ਆਪਾਂ ਇਕੱਠੇ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰੀਏ ਇਸ ਕਰਕੇ ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਤੇ ਜਿਹੜੀ ਇਕਤਰਤਾ ਸਦਣੀ ਆ ਕਿਸ ਮਸਲੇ ਦੇ ਸਦਣੀ ਆ ਦੂਜੀ ਅਸੀਂ ਸਦਣੀ ਆ ਫਿਲਮਾਂ ਦੇ ਮਸਲੇ ਤੇ ਵੱਖ-ਵੱਖ ਵਿਦਵਾਨ ਸਦਣੇ ਆ ਉਹਨਾਂ ਦੇ ਸੁਝਾਵਾਂ ਦੇ ਤਹਿਤ ਫਿਰ ਅਗਲੇ ਗੁਰਮਤੇ ਹੋਣਗੇ ਕਿਉਂਕਿ ਬਹੁਤ ਸਾਰੇ ਕੰਮ ਸਿੱਖਾਂ ਲਈ ਕਰਨ ਵਾਲੇ ਹੈਗੇ ਆ ਤੇ ਉਹ ਕਰਨੇ ਚਾਹੀਦੇ ਆ ਮੈਂ ਦਾ ਪ੍ਰਚਾਰ ਦਾ ਜ਼ਰੀਆ ਬਣਦਾ ਦੇਖੋ ਪਰ ਉਹਦੀ ਉਹਦੀ ਕੀ ਰੂਪਰੇਖਾ ਹੋਵੇ ਗੁਰੂਆਂ ਦੇ ਕਿਰਦਾਰ ਨਹੀਂ ਕਰ ਸਕਦਾ ਗੁਰੂ ਪਰਿਵਾਰ ਦੇ ਨਹੀਂ ਕਰ ਸਕਦਾ ਸਾਡੇ ਸ਼ਹੀਦਾਂ ਦੇ ਨਹੀਂ ਕਰ ਸਕਦਾ ਇਤਿਹਾਸ ਜਿਹੜਾ ਵਾ ਉਹ ਸਾਖੀ ਦਾ ਮਸਲਾ ਵਾ ਝਾਕੀ ਦਾ ਨਹੀਂ ਆ ਸਾਡੀਆਂ ਪਰੰਪਰਾਵਾਂ ਐਸ ਐ ਜੀ ਪੀ ਸੀ ਦੇ ਮਤੇ ਆ ਉਹਦੇ ਸੰਬੰਧੀ ਵੀ ਇੱਕ ਜਿਹੜੀ ਆਪਣੀ ਹੈਗੀ ਆ ਇਕਤਰਤਾ ਸਿੱਖ ਵਿਦਵਾਨਾਂ ਦੇ ਨਾਲ ਸਿੱਖ ਜਥੇਬੰਦੀਆਂ ਨਾਲ ਹੋਊਗੀ ਤੋਂ ਇਹ ਦੋਨੇ ਮਸਲੇ ਅਹਿਮ ਆ ਪਰ ਸਭ ਤੋਂ ਅਹਿਮ ਆ ਧਰਮ ਪਰिवर्तन ਦਾ ਮਸਲਾ ਉਹਦੇ ਲਈ ਅਸੀਂ ਚਾਹੁੰਦੇ ਆਂ ਵੀ ਸਾਰੇ ਸਹਿਯੋਗ ਕਰਨ ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਆਂ ਉਹ ਵੇਖੋ ਵੈਸੇ ਤੇ ਮੈਂ ਪਹਿਲਾਂ ਵੀ ਕਹਿੰਨਾ ਵੀ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਉਹ ਤੇ ਨਹੀਂ ਕਰਦਾ ਪਰ ਲਾਲਚ ਦੇ ਕੇ ਜੇ ਕੋਈ ਅੱਜ ਇੱਧਰ ਜਾ ਰਿਹਾ ਕੱਲ ਉੱਧਰ ਚਲ ਜਾਊ ਉਹਦਾ ਨਜਿੱਠਣ ਦਾ ਤੇ ਹਾਲੇ ਹੋਈ ਆ ਦਸਵੰਦ ਹਰ ਸਿੱਖ ਦਸਵੰਦ ਕੱਢਦਾ ਹਰ ਪਿੰਡ ਦਾ ਬੰਦਾ ਆਪਣੇ ਪਿੰਡ ਦਾ ਦਸਵੰਦ ਪਿੰਡ 'ਚ ਲਾਵੇ ਜਿਹੜਾ ਕੋਈ ਗਰੀਬ ਸਿੱਖ ਆ ਜਾਂ ਗਰੀਬ ਧੀ ਆ ਠੀਕ ਦੇ ਵਿਆਹ ਤੇ ਗਰੀਬ ਸਿੱਖ ਦੇ ਬੱਚੇ ਦੇ ਪੜ੍ਹਾਈ ਤੇ ਖਰਚਾ ਕਰਦੇ ਤੇ ਕੋਈ ਕੋਈ ਨਹੀਂ ਆ ਸਿੱਖਾਂ ਦੇ ਕੋਲ ਮਾਇਆ ਦੀ ਕਮੀ ਥੋੜਾ